ਚੋਣਾਂ ਦੇ ਮਾਹੌਲ ਵੇਲੇ Punjab ਦੀ ਸਿਆਸਤ ਨੇ ਇੱਕ ਨਵਾਂ ਮੋੜ ਖਾਧਾ ਹੈ। ਉਹ ਮੋੜ ਕੀ ਹੈ? ਕਹਿਣ ਦਾ ਭਾਵ ਕਿ ਕਾਂਗਰਸ ਦਾ ਇੱਕ ਵੱਡਾ ਚਿਹਰਾ, Punjab ਪ੍ਰਦੇਸ਼ ਕਾਂਗਰਸ ਦਾ ਸਾਬਕਾ ਪ੍ਰਧਾਨ ਤੇ ਸਾਬਕਾ ਮੈਂਬਰ ਪਾਰਲੀਮੈਂਟ, ਜਲੰਧਰ ਤੋਂ ਇੱਕ ਵੱਡੀ ਹਸਤੀ ਮਹਿੰਦਰ ਸਿੰਘ ਕੇਪੀ, ਉਹਨਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਲਈ ਹੈ। ਅਜਿਹੇ ਸਾਰੇ ਮਾਮਲੇ ਅਕਾਲੀ ਸਿਆਸਤ ਦੇ ਇਰਦ ਗਿਰਦ, ਦੁਆਬੇ ਨੂੰ ਲੈ ਕੇ, ਜਲੰਧਰ ਨੂੰ ਲੈ ਕੇ ਕੀ ਕੁਝ ਨਵੀਆਂ ਸੰਭਾਵਨਾਵਾਂ ਸਾਹਮਣੇ ਆਈਆਂ ਨੇ ਸਿਆਸੀ ਲਿਹਾਜ਼ ਉੱਤੇ, ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ।
ਡਾਕਟਰ ਸਾਹਿਬ, ਆਪਾਂ ਜਲੰਧਰ, ਕਹਿਣ ਦਾ ਭਾਵ ਕਿ ਦੁਆਬਾ ਸਿਆਸਤ ਵੱਲ ਅੱਜ ਝਾਤ ਮਾਰੀਏ ਤਾਂ Punjab ਦੇ ਵਿੱਚ ਬਹੁਤ ਕੁਝ ਹੋਇਆ, ਖਾਸ ਕਰਕੇ ਜੇਕਰ ਅਕਾਲੀ ਸਿਆਸਤ ਨੂੰ ਆਪਾਂ ਦੇਖੀਏ ਤਾਂ ਜਲੰਧਰ ਦੇ ਇੱਕ ਵੱਡੇ ਚਿਹਰੇ, ਵੱਡੇ ਕਾਂਗਰਸੀ ਆਗੂ ਮਹਿੰਦਰ ਸਿੰਘ ਕੇਪੀ, ਉਹਨਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਲਈ। ਅਕਾਲੀ ਦਲ ਨੂੰ ਅਜਿਹੀ ਨਵੀਂ ਸਥਿਤੀ ਪਰਿਸਥਿਤੀ ਦੇ ਵਿੱਚ ਕੀ ਕੁਝ ਆਪਾਂ ਸਿਆਸੀ ਲਿਹਾਜ਼ ਉੱਤੇ ਦੇਖ ਸਕਦੇ ਹਾਂ, ਨਬਜ਼ ਟਟੋਲ ਸਕਦੇ ਹਾਂ ਕਿ ਕਿਹੜੀਆਂ ਸੰਭਾਵਨਾਵਾਂ ਹੁਣ ਅਕਾਲੀ ਦਲ ਲਈ ਬੱਝੀਆਂ ਨੇ, ਕਿਹੜੀ ਭਰਪਾਈ ਹੋਈ ਹੈ, ਕਿੱਥੇ ਅਕਾਲੀ ਦਲ ਇਸ ਤੋਂ ਪਹਿਲਾਂ ਵੱਡੇ ਖਤਰੇ ਦੇ ਮੋੜ ਤੇ ਸੀ ਜਿੱਥੋਂ ਬਚਿਆ, ਜਾਂ ਹੋਰ ਸਾਰਾ ਕੁਝ ਸਿਆਸੀ ਸਰੋਕਾਰ। ਜੀ ਡਾਕਟਰ ਸਾਹਿਬ।
ਜਦੋਂ ਦੀਆਂ ਭਿੰਡਰ ਸਾਹਿਬ ਦੋ ਹਜ਼ਾਰ ਚੌਵੀ ਦੀ ਚੋਣ ਐਲਾਨ ਕੀਤਾ ਗਿਆ, ਉਦੋਂ ਦੀ Punjab ਦੀ ਸਿਆਸਤ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆ ਰਹੇ ਨੇ। ਹਾਲੇ ਵੀ, ਕਿਉਂਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਹੈ ਇੱਕ ਜੂਨ ਤੱਕ ਹੋਣੀ ਹੈ, ਉਦੋਂ ਤੱਕ ਵੀ ਬੜੇ ਉੱਚੇ ਊਚ ਨੀਚ ਕਾਫੀ ਕੁਝ ਹੋਵੇਗਾ। ਪਰ ਅੰਤ ਅੱਜ ਜਿਹੜਾ ਵੱਡਾ ਘਟਨਾ ਵਾਪਰੀ ਹੈ ਜਾਂ ਵੱਡਾ ਜਿਹੜਾ ਇਸ ਦੇ ਵਿੱਚ ਮੋੜਾ ਆਇਆ ਸਿਆਸਤ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਕ ਬਹੁਤ ਵੱਡੀ ਉਹ ਹੈ, ਕਿਉਂਕਿ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗੜ੍ਹ ਮੰਨਿਆ ਜਾਂਦਾ ਹੈ, ਮਾਲਵੇ ਨੂੰ ਮੰਨਿਆ ਜਾਂਦਾ, ਪਰੰਤੂ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਮਾਝਾ ਤੇ ਦੁਆਬਾ ਦੇ ਵਿੱਚ ਆਪਣੇ ਪੈਰਾਂ ਨੂੰ ਪੂਰੀ ਤਰ੍ਹਾਂ ਪਸਾਰਿਆ ਤੇ ਜਿਹੜਾ ਦੁਆਬੇ ਦੇ ਵਿੱਚ ਇਹਨਾਂ ਨੇ ਬਹੁਤ ਵੱਡੀ ਜਿਹੜੀ ਇਹਨਾਂ ਨੂੰ ਪ੍ਰਾਪਤੀ ਹੋਈ ਹੈ। ਸ਼੍ਰੀ ਮਹਿੰਦਰ ਸਿੰਘ ਕੇਪੀ, ਜੋ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਸਾਬਕਾ ਕਾਂਗਰਸ ਦੇ ਪ੍ਰਧਾਨ ਰਹੇ ਨੇ, ਮੈਂਬਰ ਪਾਰਲੀਮੈਂਟ ਰਹੇ ਨੇ, ਮੰਤਰੀ ਰਹੇ ਨੇ, ਅਤੇ ਉਹਨਾਂ ਨੇ ਰਾਜ ਗਾਇਕ ਹੰਸਰਾਜ ਹੰਸ ਨੂੰ ਹਰਾਇਆ ਸੀ ਕਿਸੇ ਵੇਲੇ, ਤੇ ਉਹ ਆਪਣੀ ਪਾਰਟੀ ਦੇ ਵਿੱਚੋਂ, ਕਾਂਗਰਸ ਪਾਰਟੀ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਜੁਆਇਨ ਕਰ ਗਏ ਨੇ ਤੇ ਪਾਰਟੀ ਨੇ ਉਹਨਾਂ ਨੂੰ ਜਲੰਧਰ ਤੋਂ ਆਪਣਾ ਉਮੀਦਵਾਰ ਬਣਾ ਲਿਆ। ਹੁਣ ਦੇਖਣ ਵਾਲੀ ਗੱਲ ਹੈ ਵੀ ਜਿਹੜਾ ਅਕਾਲੀ ਦਲ ਕਈ ਵਾਰ ਕਈ ਕਈ ਉਤਰਾਅ ਚੜ੍ਹਾਅ ਇਸ ਤਰ੍ਹਾਂ ਆਏ, ਜਿਵੇਂ ਕਿ ਇਹਨਾਂ ਨੂੰ ਸਰਦਾਰ ਸਿਕੰਦਰ ਸਿੰਘ ਮਲੂਕਾ ਦਾ ਔਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਵੱਲੋਂ ਕੁਛ ਇਸ ਤਰ੍ਹਾਂ ਦੀਆਂ ਇਹਨਾਂ ਨੂੰ ਉਠ ਪਟਕ ਦੇ ਸਾਹਮਣਾ ਕਰਨਾ ਪਿਆ ਤੇ ਅਕਾਲੀ ਦਲ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਮਾਹੌਲ ਹੋਰ ਤਰ੍ਹਾਂ ਸਿਰਜਿਆ ਜਾ ਰਿਹਾ ਸੀ ਉਮੀਦਵਾਰਾਂ ਦੀ ਦੇਣ ਬਾਰੇ। ਜਿਵੇਂ ਸੰਗਰੂਰ ਬਾਰੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਜਿਹੜੇ ਕਿ ਬਹੁਤ ਵੱਡੇ ਦਿੱਗਜ ਲੀਡਰ ਸੀ, ਆਪਣੀ ਪਾਰਟੀ ਨੂੰ ਮਰਜ ਕਰਕੇ ਅਕਾਲੀ ਦਲ ਵਿੱਚ ਆਏ ਸਨ, ਪਰੰਤੂ ਟਿਕਟ ਨਾ ਮਿਲਣ ਕਰਕੇ ਪਰਮਿੰਦਰ ਢੀਂਡਸਾ ਨੂੰ ਉਹ ਆਪਣੀ ਨਾਰਾਜ਼ਗੀ ਜ਼ਾਹਰ ਕਰ ਰਹੇ ਸਨ। ਇਸੇ ਤਰ੍ਹਾਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਤੇ ਪੁੱਤ ਭਾਰਤੀ ਜਨਤਾ ਪਾਰਟੀ ਜੁਆਇਨ ਕਰਕੇ, ਇਹ ਬੜੇ ਵੱਡੇ ਝਟਕੇ ਸਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਲੱਗ ਰਹੇ ਸੀ ਤੇ ਆਮ ਸੋਚ ਰਹੇ ਸੀ ਵੀ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਇਹਦੇ ਵਿੱਚੋਂ ਨਹੀਂ ਉੱਭਰੇਗਾ। ਪਰੰਤੂ ਅੱਜ ਦੇ ਜਿਹੜਾ ਮਹਿੰਦਰ ਸਿੰਘ ਕੇਪੀ ਦਾ ਜੁਆਇਨ ਕਰਨਾ ਤੇ ਉਹਨੂੰ ਉਮੀਦਵਾਰ ਬਣਾਉਣਾ, ਇਹ ਵੀ ਇੱਕ ਵੱਖਰੀ ਤਰ੍ਹਾਂ ਦਾ ਵਰਤਾਂਤ ਸਿਰਜਦਾ ਲੱਗ ਰਿਹਾ, ਕਿਉਂਕਿ ਕਿਸੇ ਵੀ ਪਾਰਟੀ ਦੀ ਜਿਹੜੀ ਕ੍ਰੈਡੀਬਿਲਟੀ ਆ ਉਹਦੇ ਤੋਂ ਪਤਾ ਲੱਗਦਾ ਕਿ ਉਹਦੇ ਲਈ ਕੈਂਡੀਡੇਟ ਕਿੰਨੇ ਕੁ ਆ ਰਹੇ ਨੇ, ਦੂਸਰੀਆਂ ਪਾਰਟੀਆਂ ਦੇ ਵਿੱਚੋਂ ਟਿਕਟ ਲੈਣ ਦੇ ਲਈ ਚਾਹਵਾਨ ਕਿੰਨੇ ਕੁ ਨੇ। ਹੁਣ ਮਹਿੰਦਰ ਸਿੰਘ ਕੇਪੀ ਕੋਈ ਛੋਟਾ ਵਿਅਕਤੀ ਨਹੀਂ, ਵੱਡੇ ਉਹ ਨੇ, ਦਿੱਗਜ ਲੀਡਰ ਨੇ, ਜਿਨ੍ਹਾਂ ਨੂੰ ਪਤਾ ਹੈ, ਸਮੇਂ ਦੀ ਤੋਰ ਨੂੰ ਸਮਝਦੇ ਨੇ, ਨਬਜ਼ ਨੂੰ ਸਮਝਦੇ ਨੇ ਤੇ ਉਹ ਦੁਆਬੇ ਦੇ ਵਿੱਚ ਉਹਨਾਂ ਦਾ ਆਪਣਾ ਆਧਾਰ ਹੈ, ਵੱਡੇ ਦਲਿਤ ਲੀਡਰ ਨੇ, ਉਹ ਪਾਰਟੀ ਨੂੰ ਜੁਆਇਨ ਕਰ ਰਹੇ ਨੇ, ਜਿਹਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ। ਇਹੋ ਕਾਰਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ Punjab ਦੀਆਂ ਤੇਰਾਂ ਸੀਟਾਂ ਦੇ ਉੱਪਰ ਆਪਣੇ ਸਾਰੇ ਉਮੀਦਵਾਰ ਐਲਾਨ ਦਿੱਤੇ ਨੇ, ਨਾਲ ਦੀ ਨਾਲ ਹੀ ਚੰਡੀਗੜ੍ਹ ਦੇ ਵਿੱਚੋਂ ਵੀ ਆਪਣਾ ਉਮੀਦਵਾਰ ਐਲਾਨਿਆ, ਜਿਹੜਾ ਕਿ ਚੰਡੀਗੜ੍ਹ ਦੇ ਪਿੰਡਾਂ ਦਾ ਉਮੀਦਵਾਰ ਹੈ ਤੇ ਪਿੰਡਾਂ ਦੇ ਵਿੱਚੋਂ ਰਹਿਣ ਵਾਲਾ ਹੈ, ਤੇ ਉਸ ਤਰ੍ਹਾਂ ਚੰਡੀਗੜ੍ਹ ਤੇ ਕਲੇਮ ਕੀਤਾ।
ਹਾਂ ਬਿਲਕੁਲ, ਹਰਦੀਪ ਸਿੰਘ, ਹਾਂਜੀ ਹਰਦੀਪ ਸਿੰਘ, ਉਹ ਮਤਲਬ ਚੰਡੀਗੜ੍ਹ ਦੇ ਇਰਦ ਗਿਰਦ ਪਿੰਡਾਂ ਨਾਲ ਸੰਬੰਧਿਤ ਉਮੀਦਵਾਰ, ਤੇ ਅਕਾਲੀ ਦਲ ਨੇ ਮਤਲਬ ਕਿ ਜਿਹੜੀਆਂ Punjab ਦੀਆਂ ਚੰਡੀਗੜ੍ਹ ਸਮੇਤ ਚੌਦਾਂ ਸੀਟਾਂ ਦਾ ਅੱਜ ਉਹ ਵੀ ਐਲਾਨ ਕਰ ਦਿੱਤਾ ਹੈ। ਜੀ ਡਾਕਟਰ ਸਾਹਿਬ, ਮਹਿੰਦਰ ਸਿੰਘ ਕੇਪੀ ਦੀ ਜੁਆਇਨਿੰਗ ਉੱਤੇ ਤੁਸੀਂ ਕਹਿ ਰਹੇ ਸੀ ਕਿ ਜਿਹੜੀ ਇੱਕ ਭਰਪਾਈ ਹੋਈ ਹੈ ਅਕਾਲੀ ਦਲ ਨੂੰ ਪਿਛਲੇ ਦਿਨੀ ਸੁਖਦੇਵ ਸਿੰਘ ਢੀਂਡਸਾ ਦਾ ਜਿਹੜਾ ਐਪੀਸੋਡ ਚੱਲਦਾ ਰਿਹਾ, ਜਾਂ ਅਕਾਲੀ ਦਲ ਦੇ ਵਾਹਦ ਆਗੂ ਸਿਕੰਦਰ ਸਿੰਘ ਮਲੂਕਾ, ਤੁਸੀਂ ਦੋ ਵੱਡੇ ਆਗੂਆਂ ਦਾ ਜ਼ਿਕਰ ਕੀਤਾ ਹੈ ਕਿ ਇੱਕ ਅਕਾਲੀ ਦਲ ਨੂੰ ਉਸ ਐਪੀਸੋਡ ਦੀ ਜਿਹੜੀ ਹੈ ਨਕਾਰਾਤਮਕ ਜਿਹੜੀ ਇੱਕ ਅਕਾਲੀ ਦਲ ਮਾਮਲਾ ਸਹਿਣ ਕਰ ਰਿਹਾ ਸੀ ਉਹਦੇ ਵਿੱਚੋਂ ਬਾਹਰ ਨਿਕਲਿਆ, ਇੱਕ ਭਰਪਾਈ ਹੋਈ ਹੈ। ਜੀ ਡਾਕਟਰ ਸਾਹਿਬ।
ਸ਼੍ਰੋਮਣੀ ਅਕਾਲੀ ਦਲ ਨੂੰ ਇਹਦੇ ਨਾਲ ਇੱਕ ਕੌਨਫੀਡੈਂਸ ਵਧਿਆ ਤੇ ਉਹਨਾਂ ਨੂੰ ਇੱਕ ਹੁਲਾਰਾ ਮਿਲਿਆ ਤੇ ਉਹਨਾਂ ਨੂੰ ਆਪਣਾ ਜਿਹੜਾ ਰੋਡ ਮੈਪ ਤੈਅ ਕਰਨ ਦਾ ਇੱਕ ਮੌਕਾ ਵੀ ਮਿਲਿਆ, ਤੇ ਇਸ ਸੰਬੰਧ ਦੇ ਵਿੱਚ ਅੱਗੇ ਉਹ ਆਪਣੇ ਸਾਰੇ Punjab ਦੇ ਵਿੱਚ ਕਿਸ ਤਰ੍ਹਾਂ ਦਾ ਸੰਕੇਤ ਦਿੰਦੇ ਨੇ, ਆਪਣੀ ਕੰਪੇਨ ਨੂੰ ਕਿਸ ਤਰ੍ਹਾਂ ਚਲਾਉਂਦੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਪਰੰਤੂ ਇਸ ਸੰਬੰਧ ਦੇ ਵਿੱਚੋਂ ਇਹ ਸਪਸ਼ਟ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਪੂਰੇ ਦਮਖਮ ਦੇ ਨਾਲ ਪੂਰੇ ਹੌਸਲੇ ਦੇ ਵਿੱਚ ਆਇਆ, ਕਿਉਂਕਿ ਉਹ ਪਿਛਲੇ ਦਿਨਾਂ ਤੋਂ ਇਹ ਗੱਲਬਾਤ ਚੱਲ ਰਹੀ ਸੀ, ਉਸ ਤੋਂ ਬਾਅਦ ਤੁਰਤੋਂ ਫੁਰਤੀ ਜਿਸ ਤਰ੍ਹਾਂ ਇਹ ਕਾਰਵਾਈਆਂ ਹੋਈਆਂ ਨੇ ਤੇ ਉਹਨਾਂ ਨੇ ਆਪਣੇ ਸਾਰੇ ਉਮੀਦਵਾਰ ਐਲਾਨ ਦਿੱਤੇ ਨੇ।
ਬਿਲਕੁਲ, ਅਕਾਲੀ ਦਲ ਪਹਿਲਾਂ ਇੱਕ ਤਰ੍ਹਾਂ ਜਲੰਧਰ ਦੇ ਵਿੱਚ ਹਾਸ਼ੀਏ ਸੀ ਤੇ ਇਹਦਾ ਮਤਲਬ ਇੱਕ ਆਵਾਜ਼ ਵੀ ਉੱਠ ਰਹੀ ਸੀ ਕਿ ਸ਼ਾਇਦ ਕੋਈ ਪ੍ਰਭਾਵਸ਼ਾਲੀ ਉਮੀਦਵਾਰ ਅਕਾਲੀ ਦਲ ਨੂੰ ਜਲੰਧਰ ਦੇ ਵਿੱਚੋਂ ਨਹੀਂ ਮਿਲ ਰਿਹਾ, ਕਿਉਂਕਿ ਪਵਨ ਕੁਮਾਰ ਟੀਨੂ ਜਿਹੜੇ ਅਕਾਲੀ ਦਲ ਦੇ ਵੱਡੇ ਉੱਥੇ ਆਗੂ ਸਨ ਜਲੰਧਰ ਦੇ, ਉਹ ਉਹਨਾਂ ਨੇ ਆਪ ਜੁਆਇਨ ਕਰ ਲਈ ਸੀ ਤੇ ਆਪ ਨੇ ਉਹਨਾਂ ਨੂੰ ਪਿਛਲੇ ਦਿਨੀ ਆਪਣਾ ਉਮੀਦਵਾਰ ਵੀ ਐਲਾਨ ਕਰ ਦਿੱਤਾ। ਖੈਰ, ਇਸ ਤੋਂ ਬਾਅਦ ਜਿਹੜਾ ਇੱਕ ਵੱਡਾ ਚਿਹਰਾ ਸਾਹਮਣੇ ਆਇਆ ਕਾਂਗਰਸ ਦਾ ਸਾਬਕਾ ਪ੍ਰਧਾਨ ਕਹਿ ਲਈਏ ਕਿ ਮਹਿੰਦਰ ਸਿੰਘ ਕੇਪੀ, ਉਹ ਜਿੱਥੇ ਕਾਂਗਰਸ ਦਾ ਜਿੱਥੇ ਵੱਡਾ ਚਿਹਰਾ ਹੈ, ਉੱਥੇ ਕਾਂਗਰਸ ਦੇ ਉੱਥੇ ਜਿਹੜੇ ਉਮੀਦਵਾਰ ਉਤਾਰੇ ਗਏ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਰਿਸ਼ਤੇਦਾਰੀਆਂ ਦੇ ਵਿੱਚੋਂ ਵੀ ਉਹਨਾਂ ਦਾ ਇੱਕ ਵੱਡਾ ਜ਼ਿਕਰ ਆਉਂਦਾ ਹੈ। ਕਹਿਣ ਦਾ ਭਾਵ ਕਿ ਕਾਂਗਰਸ ਦੇ ਵਿੱਚ ਉਹ ਆਏ ਨੇ ਤੇ ਉਸ ਕਾਂਗਰਸ ਦੇ ਉਮੀਦਵਾਰ ਨਾਲ ਉਹਨਾਂ ਦੀਆਂ ਰਿਸ਼ਤੇਦਾਰੀਆਂ ਨੇ। ਕਹਿਣ ਦਾ ਭਾਵ ਕਿ ਅਕਾਲੀ ਦਲ ਨੂੰ ਜਿੱਥੇ ਇੱਕ ਬਹੁਤ ਵੱਡਾ ਡੈਂਟ ਪੈਂਦਾ ਵਿਖਾਈ ਦੇ ਰਿਹਾ ਸੀ, ਉੱਥੇ ਉਹ ਸਾਰਾ ਕੁਝ ਇਸ ਜਿਹੜਾ ਹੁਣ ਹਾਲਾਤ ਨਵੇਂ ਤਰ੍ਹਾਂ ਦੇ ਸਾਹਮਣੇ ਆਏ ਨੇ, ਉਹ ਉਹਦੇ ਵਿੱਚ ਕੁਛ ਨਾ ਕੁਛ ਕਵਰ ਹੁੰਦਾ ਵਿਖਾਈ ਦੇ ਰਿਹਾ। ਕਹਿਣ ਦਾ ਭਾਵ ਕਿ ਪਵਨ ਕੁਮਾਰ ਟੀਨੂ ਤੋਂ ਬਾਅਦ ਅਕਾਲੀ ਦਲ ਨੂੰ ਜਲੰਧਰ ਦੇ ਵਿੱਚ ਉਸ ਤੋਂ ਵੀ ਇੱਕ ਵੱਡਾ ਚਿਹਰਾ ਕਹਿ ਲਈਏ ਕਿ ਨਸੀਬ ਹੋਇਆ, ਸ਼ਾਇਦ ਕੋਈ ਅਤਕਥਨੀ ਨਾ ਹੋਏ। ਤੇ ਚਰਨਜੀਤ ਸਿੰਘ ਚੰਨੀ ਕਾਂਗਰਸ ਦਾ ਇੱਕ ਵੱਡਾ ਚਿਹਰਾ, ਉਹਦੇ ਮੁਕਾਬਲੇ ਖੜਾ ਕਰਨ ਲਈ ਅਕਾਲੀ ਦਲ ਦੇ ਕੋਲ ਇੱਕ ਸ਼ਖਸੀਅਤ ਸਾਹਮਣੇ ਆਈ ਹੈ। ਜੀ ਡਾਕਟਰ ਸਾਹਿਬ।
ਸਾਹਿਬ, ਵੈਸੇ ਤਾਂ Punjab ਦੀਆਂ ਇਸ ਵਾਰ ਦੀਆਂ ਚੋਣਾਂ ਸਾਰੀਆਂ ਸਾਰੇ ਹਲਕਿਆਂ ਦੇ ਵਿੱਚ ਹੀ ਦਿਲਚਸਪ ਹੋਣਗੀਆਂ, ਪਰੰਤੂ ਜਿਸ ਤਰ੍ਹਾਂ ਜਲੰਧਰ ਦੀ ਚੋਣ ਬੜੀ ਦਿਲਚਸਪ ਅਤੇ ਬੜੀ ਰਹੱਸਮਈ ਵੀ ਹੋਏਗੀ, ਬੜੀ ਗੰਭੀਰ ਵੀ ਹੋਏਗੀ, ਬਹੁਤ ਕੁਝ ਇਹਦੇ ਵਿੱਚੋਂ ਦੇਖਣ ਨੂੰ ਮਿਲਣਗੇ। ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਉੱਥੇ ਐਲਾਨਿਆ, ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਕਿ ਉੱਥੋਂ ਦੇ ਸਿਟਿੰਗ ਐਮਪੀ ਸਨ, ਪਰੰਤੂ ਉਹ ਟਿਕਟ ਸਮੇਤ ਹੀ ਆਪਣੀ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਚਲੇ ਗਏ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ। ਪਵਨ ਕੁਮਾਰ ਟੀਨੂ ਜੀ ਅਕਾਲੀ ਦਲ ਨੇ ਤਿਆਰ ਕੀਤੇ ਸੀ, ਉਹ ਆਪ ਦੇ ਵਿੱਚ ਚਲੇ ਗਏ, ਆਪ ਨੇ ਉਹਨਾਂ ਨੂੰ ਉਮੀਦਵਾਰ ਐਲਾਨ ਕਰ ਦਿੱਤਾ।
ਹਾਂ ਹੂੰ ਹੂੰ ਹੂੰ
ਹੁਣ ਫੇਰ ਕਾਂਗਰਸ ਪਾਰਟੀ ਨੇ ਆਪਣੇ ਵੱਡੇ ਚਿਹਰੇ ਚਰਨਜੀਤ ਚੰਨੀ ਨੂੰ ਲਿਆਂਦਾ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਉਹ ਵੀ ਬੜੇ ਹਰਫਨ ਮੌਲਾ ਨੇ, ਬੜਾ ਉਹਨਾਂ ਦੀ ਵੀ ਬੜੀ ਕਮਾਲ ਦੀ ਉਹ ਹੋਏਗੀ।
ਹੂੰ ਹੂੰ
ਇਸ ਤਰ੍ਹਾਂ ਦਾ ਹੁਣ ਅੱਜ ਅੱਜ ਮਹਿੰਦਰ ਸਿੰਘ
ਹਾਂ ਬਿਲਕੁਲ, ਚੰਨੀ ਸਾਹਿਬ ਨਾਲ ਡਾਕਟਰ ਵੀ ਨੇ ਜੀ। ਜੀ
ਅੱਜ ਮਹਿੰਦਰ ਸਿੰਘ ਕੇਪੀ ਜੀ ਪਾਰਟੀ ਦੇ ਵਿੱਚ ਆ ਗਏ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਵੀ ਉਮੀਦਵਾਰ ਬਣ ਗਏ ਨੇ। ਇੱਥੇ ਬੜੀ ਦਿਲਚਸਪ ਕਿਸਮ ਦੀ ਚੋਣ ਹੋਏਗੀ ਤੇ ਬੜਾ ਇਹਦੇ ਵਿੱਚੋਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਕੁਝ ਸੁਣਨ ਨੂੰ ਮਿਲੇਗਾ, ਬੜੀ ਬੜੀ ਇੰਟਰਸਟਿੰਗ ਵੀ ਹੋਏਗੀ ਤੇ ਲੋਕਾਂ ਦਾ ਮਨੋਰੰਜਨ ਵੀ ਹੋਏਗਾ। ਇਹ ਇਹ ਵੀ ਹੈ।
ਬਿਲਕੁਲ ਡਾਕਟਰ ਸਾਹਿਬ, ਮਨੋਰੰਜਨ ਤਾਂ ਇੱਕ ਚਲੋ ਖੈਰ ਮੁੱਦੇ ਵੀ ਬੜੇ ਵੱਡੇ ਉੱਠਣਗੇ ਓਵਰਆਲ Punjab ਦੇ, ਜਲੰਧਰ ਦੇ, ਦੁਆਬੇ ਦੇ। ਖੈਰ ਡਾਕਟਰ ਸਾਹਿਬ, ਮਹਿੰਦਰ ਸਿੰਘ ਕੇਪੀ ਹੁਰੀ ਇੱਕ ਦਰਦ ਜ਼ਰੂਰ ਬਿਆਨ ਕਰ ਰਹੇ ਨੇ, ਇੱਕ ਪੁਰਾਣੀ ਕਹਾਣੀ।
ਵੀਹ ਸੌ ਬਾਈ ਦੇ ਵਿੱਚ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਕਾਂਗਰਸ ਨੇ ਟਿਕਟ ਨਵਾਜ ਦਿੱਤੀ ਆਦਮਪੁਰ ਦੀ, ਤੇ ਅਖੀਰਲੇ ਦਿਨ ਨਾਮਜ਼ਦਗੀ ਉਹਨਾਂ ਨੇ ਕਰਨੀ ਸੀ ਤਾਂ ਉਹਨਾਂ ਤੋਂ ਜਿਹੜਾ ਚੋਣ ਨਿਸ਼ਾਨ ਸੀ ਖੋਹ ਲਿਆ ਗਿਆ। ਕਹਿਣ ਦਾ ਭਾਵ ਕਿ ਕੈਂਡੀਡੇਟ ਕਿਸੇ ਹੋਰ ਚਿਹਰੇ ਨੂੰ ਬਣਾ ਦਿੱਤਾ ਗਿਆ। ਕੇਪੀ ਸਾਹਿਬ ਦਾ ਕਹਿਣਾ ਹੈ ਕਿ ਉਹ ਚਿਹਰਾ ਵੀ ਕਾਂਗਰਸ ਦਾ ਟਕਸਾਲੀ ਨਹੀਂ ਸੀ, ਬਾਹਰੋਂ ਬਸਪਾ ਵੱਲੋਂ ਆਇਆ ਸੀ ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਵੱਡੀ ਠੇਸ ਸੀ। ਤੇ ਜਿਵੇਂ ਕੇਪੀ ਸਾਹਿਬ ਕਹਿ ਰਹੇ ਨੇ, ਉਹਨਾਂ ਦੇ ਸਾਰੇ ਚਿਹਰੇ ਦੇ ਹਾਵ ਭਾਵ ਦੇਖੀਏ ਤਾਂ ਜਿਵੇਂ ਉਹਨਾਂ ਨੇ ਹੁਣ ਕਾਂਗਰਸ ਤੋਂ ਆਪਣਾ ਬਦਲਾ ਲੈ ਲਿਆ। ਉਹਨਾਂ ਨੇ ਵੀ ਕੀ ਕਹਿਤਾ ਵੀ ਲਓ ਜੀ, ਅਸੀਂ ਵੀ ਹੁਣ ਚੱਲੇ ਹਾਂ, ਜਿਵੇਂ ਸਾਡਾ ਤੁਸੀਂ ਚੋਣ ਨਿਸ਼ਾਨ ਸਾਡੇ ਤੋਂ ਖੋਹ ਲਿਆ ਤੇ ਅਸੀਂ ਵੀ ਹੁਣ ਕੋਈ ਅਗਲਾ ਚੋਣ ਨਿਸ਼ਾਨ ਅਪਣਾਉਣ ਲੱਗੇ ਹਾਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਸ ਚੋਣ ਦੇ ਵਿੱਚ ਮੁੱਦੇ ਵੀ ਜਿਵੇਂ ਤੁਸੀਂ ਕਿਹਾ ਉੱਭਰਨਗੇ, ਸਾਰਾ ਕੁਝ ਉੱਭਰੇਗਾ, ਪਰੰਤੂ ਇੱਕ ਵੱਖਰੀ ਤਰ੍ਹਾਂ ਦਾ ਵੀ ਵਰਤਾਅ ਸਿਰਜਿਆ ਜਾਊਗਾ, ਕਿਉਂਕਿ ਤਿੰਨ ਵਿਅਕਤੀ ਤਿੰਨ ਚਿਹਰੇ ਤਾਂ ਕਾਂਗਰਸ ਦੇ ਉਹਨਾਂ ਦਾ ਪਿਛੋਕੜ ਹੈਗਾ, ਜਿਸ ਤਰ੍ਹਾਂ ਦੇਖਿਆ ਜਾਵੇ ਵੱਖੋ ਵੱਖਰੀਆਂ ਪਾਰਟੀਆਂ ਦੇ ਵਿੱਚ ਖੜੇ ਨੇ।
ਹੂੰ
ਹੁਣ ਜਿਸ ਤਰ੍ਹਾਂ ਕਿ
ਹਾਂ ਬਿਲਕੁਲ ਡਾਕਟਰ ਸਾਹਿਬ, ਤਿੰਨੇ ਚਿਹਰੇ ਜਿਹੜੇ ਵੱਡੇ ਨੇ, ਖੈਰ ਸਾਰਿਆਂ ਦਾ ਪਿਛੋਕੜ ਕਾਂਗਰਸੀ ਹੀ ਹੈ, ਚੋਣ ਨਿਸ਼ਾਨ ਭਾਵੇਂ ਜਿਹੜੇ ਮਰਜ਼ੀ ਹੋਣ।
ਅੱਡਾ ਤੇ ਇਸੇ ਤਰ੍ਹਾਂ ਜਿਹੜੇ ਸੰਤੋਖ ਸਿੰਘ ਚੌਧਰੀ ਦਾ ਪਰਿਵਾਰ ਸੀ, ਉਹ ਉਹਨਾਂ ਨੇ ਉਹਨਾਂ ਦੀ ਧਰਮ ਪਤਨੀ ਨੇ ਪਿਛਲੀ ਬਾਈ ਇਲੈਕਸ਼ਨ ਲੜੀ ਸੀ, ਪਰੰਤੂ ਨਹੀਂ ਕਾਮਯਾਬ ਹੋਏ ਤੇ ਉਹ ਵੀ ਹੁਣ ਆਪਣੀ ਕਾਂਗਰਸ ਪਾਰਟੀ ਛੱਡ ਕੇ ਭਾਜਪਾ ਚਲੇ ਗਏ ਨੇ।
ਜੀ
ਤੇ ਇਸ ਤਰ੍ਹਾਂ ਦਾ ਕਿਉਂਕਿ ਇਹਨਾਂ ਪਰਿਵਾਰਾਂ ਦਾ ਆਪਣੇ ਇਸ ਇਲਾਕੇ ਦੇ ਵਿੱਚ ਬੜਾ ਵੱਡਾ ਪ੍ਰਭਾਵ ਵੀ ਹੈ ਤੇ ਵੱਡਾ ਵੋਟ ਬੈਂਕ ਵੀ ਹੈਗਾ। ਹੁਣ ਦੇਖਣ ਵਾਲੀ ਗੱਲ ਹੋਊਗੀ, ਲੀਡਰ ਤਾਂ ਚਲੇ ਗਏ, ਕਿਤੇ ਵਰਕਰ ਜਾਂ ਵੋਟਰ ਤਾਂ ਨਹੀਂ ਕਿਸ ਤਰ੍ਹਾਂ ਦਾ ਪੈਂਤੜਾ ਲੈਣਗੇ ਇਸ ਵਾਰ। ਇਹ ਇਹ ਵੀ ਦੇਖਣ ਦੀ ਸਮਝੇ ਸਮਝਣ ਦੀ ਜ਼ਰੂਰਤ ਹੈ Punjab ਦੇ ਵਿੱਚ ਵੋਟਰ ਕਿਸ ਤਰ੍ਹਾਂ ਦਾ ਐਟੀਟਿਊਡ ਅਪਣਾਉਂਦੇ ਨੇਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਗੇਮ ਇੱਥੇ ਬਣਦੀ।
ਹਾਂ ਬਿਲਕੁਲ ਜੀ ਬਿਲਕੁਲ। ਤੁਹਾਡੇ ਕਹਿਣ ਦਾ ਭਾਵ ਕਿ ਦਲ ਬਦਲੂ ਐਤਕੀ ਵੱਡੇ ਪੱਧਰ ਉੱਤੇ ਭਾਰੂ ਰਿਹਾ Punjab ਦੇ ਵਿੱਚ, ਤੇ Punjab ਦੇ ਵਿੱਚੋਂ ਵੀ ਅੱਗੇ ਆਈਏ ਦੁਆਬਾ ਤੇ ਖਾਸ ਕਰਕੇ ਜਲੰਧਰ, ਜਿੱਥੇ ਟਿਕਟਾਂ ਵੀ ਦਲ ਬਦਲੂਆਂ ਨੂੰ ਨਵਾਜੀਆਂ ਗਈਆਂ ਨੇ। ਵੱਖ-ਵੱਖ ਜਿਹੜੀਆਂ ਸਿਆਸੀ ਧਿਰਾਂ ਨੇ, ਦਲ ਬਦਲੂਆਂ ਦੇ ਨਾਲ ਜਿਹੜੀਆਂ ਸਿਆਸੀ ਧਿਰਾਂ ਉਹ ਵੀ ਬਰਾਬਰ ਹੀ ਜ਼ਿੰਮੇਵਾਰ ਨੇ। ਹੁਣ ਅੱਗੇ ਵੇਖਣਾ ਹੋਵੇਗਾ ਕਿ ਵੋਟਰ ਉਹ ਜਿਹੜਾ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਉਣਗੇ। ਬਿਲਕੁਲ ਤੁਹਾਡੇ ਵਾਲੀ ਡਾਕਟਰ ਸਾਹਿਬ ਗੱਲ ਵਾਜਬ ਹੈ। ਹੁਣ ਜਿਹੜੀ ਅਗਲੀ ਪਹਿਰੇਦਾਰੀ ਹੈ, ਅਗਲਾ ਫੈਸਲਾ ਉਹ ਵੋਟਰ ਦੇ ਹੱਥ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਸ ਵਾਰ ਚੋਣਾਂ ਦੇ ਵਿੱਚ ਕੌਮੀ ਤੇ ਕੌਮਾਂਤਰੀ ਪੱਧਰ ਦੇ ਉੱਪਰ ਜਿਹੋ ਜਿਹੀਆਂ ਪਰਿਸਥਿਤੀਆਂ ਬਸੇਟੇ ਰਹਿ ਰਹੀਆਂ ਨੇ, ਵਿਸ਼ਵ ਦੇ ਵਿੱਚ ਕਿਸ ਤਰ੍ਹਾਂ ਦੀ ਮਾਰਾਮਾਰੀ ਦਾ ਚੱਲ ਰਿਹਾ ਤੇ Punjab ਦੇ ਵਿੱਚ ਕੀ ਬਈ ਵੋਟਰ ਇਹਨਾਂ ਮੁੱਦਿਆਂ ਨੂੰ, Punjab ਦੀਆਂ ਸਮੱਸਿਆਵਾਂ ਨੂੰ ਜਾਂ Punjab ਦੇ ਜਿਹੜੇ ਮੁੱਦੇ ਨੇਗੇ ਉਹਨਾਂ ਬਾਰੇ ਕਿਸ ਤਰ੍ਹਾਂ ਲੈਣਗੇ, ਜਾਂ ਕਿ ਸਿਰਫ ਉਹ ਆਪਣੇ ਲੀਡਰਾਂ ਦੀ ਜਿਹੜੇ ਉਹਨਾਂ ਦੇ ਕਿਰਦਾਰ ਨੇ ਜਾਂ ਉਹਨਾਂ ਦੀ ਪੇਸ਼ਕਾਰੀ ਹੈ ਕਿਤੇ ਉਹਦੇ ਵਿੱਚ ਫਸ ਕੇ ਰਹਿਣਗੇ, ਜਾਂ ਕੀ ਇਹ ਵੀ ਹੋ ਸਕਦਾ ਹੈ ਕਿਤੇ ਵੋਟਰ ਉਦਾਸੀਨ ਤਾਂ ਨਹੀਂ ਹੋ ਜਾਣਗੇ, ਕਿਉਂਕਿ ਜਿਹੜੇ ਯੂਥ ਹੈ ਇਸ ਵਾਰ ਸਭ ਤੋਂ ਵੱਧ ਵੋਟਾਂ ਯੂਥ ਦੀਆਂ ਨੇ, ਵੀ ਯੂਥ ਦਾ ਐਟੀਟਿਊਡ ਇਹ ਇਹਨਾਂ ਵੋਟਾਂ ਦੇ ਪ੍ਰਤੀ ਇਸ ਤਰ੍ਹਾਂ ਦੇ ਜਿਹੜਾ ਵਰਤਾਰਾ ਹੈ ਇਸ ਪ੍ਰਤੀ ਉਹਨਾਂ ਦਾ ਕਿਸ ਤਰ੍ਹਾਂ ਰਹੂਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਸਪਸ਼ਟ ਹੋਣਾ ਹੈ ਤੇ ਸੋਸ਼ਲ ਮੀਡੀਆ ਦੇ ਰਾਹੀਂ ਪਤਾ ਲੱਗੇਗਾ ਵੀ ਕਿਸ ਪਾਸੇ ਨੂੰ ਯੂਥ ਕਿੱਧਰ ਨੂੰ ਤੁਰ ਰਿਹਾ ਤੇ ਕੀ ਕਰੇਗਾ, ਕਿਉਂਕਿ ਯੂਥ ਦੀਆਂ ਵੱਧ ਸਮੱਸਿਆਵਾਂ ਨੇ Punjab ਦੇ ਵਿੱਚ।
ਬਿਲਕੁਲ
ਤੇ ਜਲੰਧਰ ਜਲੰਧਰ ਇੱਕ ਗੱਲ ਹੈਗੀ ਆ ਵੀ ਜਲੰਧਰ ਸੈੱਟ ਕਰੇਗਾ Punjab ਦਾ ਇੱਕ, ਜਿਸ ਤਰ੍ਹਾਂ ਕਿਹਾ ਜਾਵੇ Punjab ਦਾ ਇੱਕ ਲੀਡਿੰਗ ਹਲਕਾ ਸਭ ਤੋਂ ਵੱਡਾ ਜੇ ਆਪਾਂ ਇਹ ਕਰੇ Punjab ਦੇ ਵਿੱਚ, ਇਹ ਵੀ ਇੱਕ ਆਪਣੀ ਵੱਖਰੀ ਤਰ੍ਹਾਂ ਦੀ ਜਿਹੜੀ ਹੈਗੀ ਹੈ ਪਹਿਚਾਣ ਨਿਰਧਾਰਤ ਕਰੇਗਾ।
ਬਿਲਕੁਲ ਡਾਕਟਰ ਸਾਹਿਬ, ਅੱਜ ਹਾਂ ਜੀ
ਜਲੰਧਰ ਦੀ ਜਿਹੜੀ ਚੋਣ ਹੈ ਇਹਦੇ ਵਿੱਚੋਂ ਵੀ ਬੜੇ ਮਸਲੇ ਉੱਠਣਗੇ ਤੇ ਇੱਥੇ ਕਾਫੀ ਕੁਝ ਮੰਥਨ ਵੀ ਹੋਏਗਾ, ਰਿੜਕਿਆ ਵੀ ਜਾਏਗਾ ਤੇ ਸਾਹਮਣੇ ਵੀ ਆਏਗਾ।
ਹੂੰ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਜਦੋਂ ਅੱਜ ਜਲੰਧਰ ਮਹਿੰਦਰ ਸਿੰਘ ਕੇਪੀ ਅਕਾਲੀ ਦਲ ਜੁਆਇਨਿੰਗ ਕਰ ਰਹੇ ਸੀ ਤਾਂ ਉਸ ਸਮੇਂ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚਦੇ ਆ ਤਾਂ ਮਹਿੰਦਰ ਸਿੰਘ ਕੇਪੀ ਹੁਰੀ ਇੱਕ ਗੱਲ ਜ਼ਰੂਰ ਉਭਾਰਦੇ ਆ ਕਿ Punjab ਦਾ ਭਲਾ ਜੇ ਹੋਣਾ ਹੈ ਤਾਂ ਉਹ ਇੱਕ ਰੀਜਨਲ ਪਾਰਟੀ, ਖੇਤਰੀ ਪਾਰਟੀ ਵਧੇਰੇ ਕਰ ਸਕਦੀ। ਕਹਿਣ ਦਾ ਭਾਵ ਕਿ ਉਹਨਾਂ ਕੋਲ ਵੱਡਾ ਤਜਰਬਾ ਹੈ, ਕਈ ਸਾਲ ਉਹ ਕਹਿਣ ਦਾ ਭਾਵ ਕਿ ਸੱਤਰ ਸਾਲ ਦੀ ਸਿਆਸਤ ਹੈ ਕੇਪੀ ਪਰਿਵਾਰ ਦੇ ਕੋਲ ਤੇ ਪਿਛਲੇ ਦਹਾਕਿਆਂ ਬੱਧੀ ਉਹ ਕਾਂਗਰਸ ਦੇ ਵਿੱਚ ਕੰਮ ਕਰਦੇ ਰਹੇ। ਕਾਂਗਰਸ ਦੇ ਵਿੱਚ ਵੀ ਵੱਡੇ ਇੱਕ ਭਰਪੂਰ ਜ਼ਿੰਮੇਵਾਰੀ ਜਿਹੜੇ ਵਾਲੇ ਮਹਿਕਮੇ ਜਾਂ ਕਾਰਜ ਉਹਨਾਂ ਦੇ ਵਿੱਚ ਮਸਰੂਫ ਰਹੇ। ਦੋ ਵਾਰ ਉਹ ਕਹਿਣ ਦਾ ਭਾਵ ਕਿ ਮੈਂਬਰ ਪਾਰਲੀਮੈਂਟ ਦੋ ਹਜ਼ਾਰ ਨੌ ਤੇ ਚੌਦਾਂ ਦੇ ਵਿੱਚ, Punjab ਦੇ ਦੋ ਵਾਰ ਮਿਨਿਸਟਰ, ਤਿੰਨ ਵਾਰ ਉਹ ਐਮ ਐਲ ਏ ਬਣੇ। ਖੈਰ, ਉਹਨਾਂ ਕੋਲ ਵੱਡਾ ਤਜਰਬਾ ਹੈ। ਉਹ ਵੀ ਤਜਰਬਾ ਹੈ ਜਦੋਂ ਕਾਂਗਰਸ ਨੇ ਉਹਨਾਂ ਨੂੰ ਉਮੀਦਵਾਰ ਬਣਾ ਕੇ ਉਹਨਾਂ ਦੀ ਉਮੀਦਵਾਰੀ ਖੋਹ ਲਈ। ਅਜਿਹੇ ਸਾਰੇ ਤਜਰਬੇ ਦੇ ਵਿੱਚੋਂ ਉਹਨਾਂ ਨੇ ਜਿਹੜੀ ਇੱਕ ਗੱਲ ਉਭਾਰਨ ਦੀ ਕੋਸ਼ਿਸ਼ ਕੀਤੀ ਹੈ ਕਿ ਖੇਤਰੀ ਪਾਰਟੀ, ਸੁਖਬੀਰ ਸਿੰਘ ਬਾਦਲ ਨੇ ਵੀ ਇਸ ਮੀਡੀਆ ਮੀਟ ਦੌਰਾਨ ਇਹ ਗੱਲ ਵੀ ਉਭਾਰੀ ਕਿ ਇੱਕ ਬੰਨੇ ਹੁਣ ਨੈਸ਼ਨਲ ਪਾਰਟੀਆਂ ਨੇ ਇਸ Punjab ਦੇ ਲੋਕ ਸਭਾ ਪਿੜ ਦੇ ਵਿੱਚ ਤੇ ਦੂਜੇ ਬੰਨੇ ਜਿਹੜੀ ਹੈ Punjab ਦੀ ਰੀਜਨਲ ਪਾਰਟੀ, ਉਹਨਾਂ ਨੇ ਆਪਣੀ ਪਾਰਟੀ ਨੂੰ ਖੇਤਰੀ ਪਾਰਟੀ ਦੱਸਦਿਆਂ ਇੱਕ ਮੰਗ ਵੀ ਕੀਤੀ ਹੈ ਤੇ ਨਾਲ ਜਿਹੜਾ ਇਹ ਮੁੱਦਾ ਅਕਾਲੀ ਦਲ ਉਠਾ ਰਿਹਾ ਹੈ ਉਹ ਉਹਦੇ ਉੱਤੇ ਦੁਬਾਰਾ ਉਹਨੂੰ ਵਾਰ-ਵਾਰ ਉਭਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਡਾਕਟਰ ਸਾਹਿਬ, ਇਹ ਖੇਤਰੀ ਪਾਰਟੀ ਅਕਾਲੀ ਦਲ ਜਾਂ ਬਾਕੀ ਪਾਰਟੀਆਂ ਨੈਸ਼ਨਲ ਪਾਰਟੀ ਦੀ ਜਾਂ ਦਰਜੇ ਦੀਆਂ ਹੋਣ ਵਾਲੀਆਂ ਨੇ, ਕੀ ਇਹ ਮੁੱਦਾ ਕਿੱਥੋਂ ਤੱਕ ਇਹ Punjab ਦੇ ਲੋਕ ਇਹਨੂੰ ਦੇਖਣਗੇ, ਸੋਚਣਗੇ, ਵਿਚਾਰਨਗੇ, ਜਾਂ ਅਗਲੇ ਸਮੇਂ Punjab ਦੇ ਵਿੱਚ ਕੋਈ ਹਵਾ ਹੀ ਅਜਿਹੀ ਵਗੇਗੀ ਕਿਸ ਕਿਸੇ ਇੱਕ ਧਿਰ ਵੱਲ, ਜਿਵੇਂ ਕਿ ਪਿਛਲੇ ਸਮੇਂ Punjab ਦੇ ਵਿੱਚ ਅਜਿਹਾ ਹੁੰਦਾ ਰਿਹਾ? ਇਹ ਕਿਵੇਂ ਰਹਿਣ ਵਾਲਾ ਹੈ? ਜੇ ਆਪਾਂ ਸੰਭਾਵਨਾਵਾਂ ਲੈ ਲਈਏ ਮੋਟੇ ਤੌਰ ਤੇ Punjab ਦਾ ਜਿਹੜਾ ਇਹ ਪਿੜ ਹੈ, ਕਿਉਂਕਿ ਅਕਾਲੀ ਦਲ ਨੇ ਅੱਜ ਸਾਰੀਆਂ ਦੀਆਂ ਸਾਰੀਆਂ Punjab ਦੀਆਂ ਚੌਦਾਂ ਸੀਟਾਂ ਐਲਾਨ ਦਿੱਤੀਆਂ ਨੇ। ਇਸ ਤੋਂ ਪਹਿਲਾਂ ਜਿਹੜੀ ਸੂਬੇ ਦੀ ਸੱਤਾ ਤੇ ਆਮ ਆਦਮੀ ਪਾਰਟੀ, ਉਸ ਨੇ ਵੀ ਆਪਣੇ ਸਾਰੇ ਉਮੀਦਵਾਰਾਂ ਨੂੰ ਜਿਹੜਾ ਮੈਦਾਨ ਸੌਂਪ ਦਿੱਤਾ ਹੈ ਤੇ ਸਾਰੇ ਆਪ ਦੇ ਉਮੀਦਵਾਰ ਮੈਦਾਨ ਦੇ ਵਿੱਚ ਜੂਝ ਰਹੇ ਨੇ। ਕਾਂਗਰਸ ਦੀਆਂ ਕੁਝ ਸੀਟਾਂ ਦਾ ਐਲਾਨ ਹੋਣਾ ਹਾਲੇ ਬਾਕੀ ਹੈ। ਬਸਪਾ ਵੱਲੋਂ ਵੀ ਵੱਡੇ ਪੱਧਰ ਤੇ ਜਿਹੜੀ ਸੂਚੀ ਵਧਾਈ ਜਾ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਇਸ ਪਾਸੇ ਵੱਡੇ ਪੱਧਰ ਤੇ ਮਸਰੂਫ ਹੈ। ਜੀ ਡਾਕਟਰ ਸਾਹਿਬ।
ਪਿੰਡ ਸਾਹਿਬ, ਬਿਲਕੁਲ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਵੱਡੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਕਾਂਗਰਸ ਨੇ ਐਲਾਨਣੇ ਐਲਾਨਣੇ ਨੇ ਕੁਝ ਉਮੀਦਵਾਰ, ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਵੀ ਕੁਝ ਆਪਣੇ ਉਮੀਦਵਾਰਾਂ ਨੂੰ ਹਲੇ ਉਤਾਰਨਾ ਹੈ।
ਹਾਂ, ਭਾਰਤੀ ਜਨਤਾ ਪਾਰਟੀ ਦੇ ਵੀ ਉਮੀਦਵਾਰ, ਬਿਲਕੁਲ ਜੀ।
ਤੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਕਈ ਹਲਕਿਆਂ ਦੇ ਵਿੱਚੋਂ ਆਪਣੇ ਉਮੀਦਵਾਰ ਉਤਾਰੇ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ, ਤੇ ਮਾਮਲਾ ਇਸ ਵਾਰ ਬੜਾ ਦਿਲਚਸਪ ਹੋਣ ਵਾਲਾ ਹੈ। ਤੇ ਦੂਸਰੀ ਗੱਲ ਇਹ ਵੀ ਨਹੀਂ ਕਹਿ ਸਕਦੇ ਵੀ ਜਿਸ ਤਰ੍ਹਾਂ ਕਿ ਪਹਿਲਾਂ ਲੱਗਦਾ ਸੀ ਵੀ ਕਈ ਪਾਰਟੀਆਂ ਦੇ ਪਾਸ ਉਮੀਦਵਾਰ ਉਮੀਦਵਾਰਾਂ ਦੀ ਕਮੀ ਹੈ, ਪਰ ਇਸ ਤਰ੍ਹਾਂ ਦੀ ਵੀ ਕੋਈ ਗੱਲ ਨਹੀਂ। ਹੁਣ ਜਿੱਥੋਂ ਤੱਕ ਜਿਵੇਂ ਹੈ ਉਮੀਦਵਾਰ ਸਾਰੇ ਮੈਦਾਨ ਦੇ ਵਿੱਚ ਆ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਸਭ ਤੋਂ ਵੱਡਾ ਜਿਹੜਾ ਚੌਦਾਂ ਦੀਆਂ ਚੌਦਾਂ ਸੀਟਾਂ ਤੇ ਆਪਣਾ ਐਲਾਨ ਕਰ ਦਿੱਤਾ ਹੈ। ਇਹ ਇਹਦੇ ਰੀਜਨਲ ਪਾਰਟੀ ਦਾ ਆਪਣਾ ਇਹਨਾਂ ਨੇ ਦਾਇਤਵ ਪੂਰਾ ਕਰਨ ਦੇ ਲਈ ਆਪਣਾ ਅਗਲੀ ਕਾਰਵਾਈਆਂ ਆਰੰਭ ਦਿੱਤੀਆਂ ਨੇ। ਇਸੇ ਤਰ੍ਹਾਂ ਹੁਣ ਇਹ ਚੋਣ ਮੈਦਾਨ ਦਾ ਪਖੇਗਾ ਤੇ ਇਹਦੇ ਚੋਂ ਹਾਲ ਦੀ ਘੜੀ ਇਹ ਨਹੀਂ ਕਿਹਾ ਜਾ ਸਕਦਾ ਬਈ ਹਵਾ ਕਿਸ ਵੱਲ ਨੂੰ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਵਾ ਬਣਾਉਣੀ ਪੈਣੀ ਹੈ। ਪਾਰਟੀਆਂ ਆਪਦਾ ਮੈਨੀਫੈਸਟੋ ਲੈ ਕੇ ਜਾਣਗੀਆਂ ਤੇ ਆਪਣੇ ਵਿਚਾਰ ਲੈ ਕੇ ਜਾਣਗੇ, ਆਪਣੇ ਵਰਕਰਾਂ ਕੋਲੇ ਜਾਣਗੇ, ਉੱਥੇ ਹੋਏਗਾ। ਤੇ ਜਿੱਥੋਂ ਤੱਕ ਹੈਗੇ ਵੀ ਪਾਰਟੀਆਂ ਪੂਰੀ ਤਰ੍ਹਾਂ ਆਹਮਣੇ ਸਾਹਮਣੇ ਹੁਣ ਫੌਜਾਂ ਹੋ ਚੁੱਕੀਆਂ ਨੇ ਤੇ ਸਾਰੇ ਆਪਣੇ ਦਮਖਮ ਦੇ ਨਾਲ ਭਰਪੂਰ ਨੇ। ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ Punjab ਦੇ ਜਿਹੜੇ ਅਸਲੀ ਮੁੱਦੇ ਨੇ, Punjab ਦਾ ਅਹ ਪਾਣੀਆਂ ਦਾ ਮਸਲਾ, ਭਾਸ਼ਾ ਦਾ ਮਸਲਾ, ਹੋਰ ਮਸਲੇ ਨੇ ਜਿਹੜੇ Punjabi ਮਸਲੇ ਨੇ ਕਿ Punjab ਨਾਲ ਸੰਬੰਧਿਤ ਨੇ ਖਾਸ ਤੌਰ ਤੇ, ਇਹਦੇ ਲਈ ਰੀਜਨਲ ਪਾਰਟੀਆਂ ਲਾਜ਼ਮੀ ਹੈ ਕਿ ਉਹ ਉਹਨਾਂ ਦੀ ਸਿਆਸਤ ਦਾ ਕੇਂਦਰ ਇਹ ਹੁੰਦਾ, ਉਹ Punjab ਬਾਰੇ ਉਹ ਵੱਧ ਤੋਂ ਵੱਧ ਗੱਲ ਕਰਨਗੇ। ਤੇ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹਨਾਂ ਦੇ ਉੱਪਰ ਹਾਈ ਕਮਾਂਡ ਹੁੰਦੀ ਹੈ, ਉਹਨਾਂ ਨੇ ਦੂਜੇ ਸੂਬਿਆਂ ਦੀ ਵੀ ਪੋਲਿਟਿਕਸ ਕਰਨੀ ਹੁੰਦੀ ਹੈ, ਉਹਨਾਂ ਦੇ ਹਿੱਤ ਟਕਰਾਉਂਦੇ ਨੇ, ਇਸ ਕਰਕੇ ਉਹਨਾਂ ਦੀ ਜ਼ੁਬਾਨ ਕੁਛ ਦਬਵੀਂ ਹੁੰਦੀ ਹੈ ਤੇ ਕੇਂਦਰ ਵੱਲ ਨੂੰ ਉਹਨਾਂ ਦਾ ਜ਼ਿਆਦਾ ਰੁਝਾਨ ਹੁੰਦਾ ਤੇ ਇਹਨਾਂ ਦਾ ਜਿਹੜਾ ਸੰਘੀ ਢਾਂਚੇ ਵੱਲ ਨੂੰ ਵੱਧ ਰੁਝਾਨ ਹੋਏਗਾ। ਤੇ ਸ਼੍ਰੋਮਣੀ ਅਕਾਲੀ ਦਲ ਇਸ ਪੱਖੋਂ ਤਾਂ ਇੱਕੋ ਇੱਕ ਪਾਰਟੀ ਹੈ ਜਿਹੜੀ ਕਿ ਸੰਘਵਾਦ ਦੇ ਲਈ ਆਪਣੀ ਵਕਾਲਤ ਕਰ ਸਕਦੀ ਹੈ ਤੇ ਪਹਿਲਾਂ ਕਰਦੀ ਵੀ ਰਹੀ ਹੈ, ਤੇ ਇਹਦਾ ਇਤਿਹਾਸ ਵੀ ਹੈ, ਪਿਛਲਾ ਇਤਿਹਾਸ ਜੇ ਦੇਖਿਆ ਜਾਵੇ ਤਾਂ Punjab ਬਾਰੇ ਜੋ ਸੰਘਰਸ਼ ਕਰਦੀ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਕਰਦੀ ਰਹੀ ਹੈ। ਤੇ ਹੁਣ ਵਾਲੇ ਦਿਨਾਂ ਦੇ ਵਿੱਚ ਇਹ ਕਿੰਨਾ ਪ੍ਰਭਾਵਿਤ ਕਰਨਗੇ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਇਹ ਹਲਿਆ ਹਾਲਾਂ ਆਪਣੇ ਅੰਦਰੂਨੀ ਸੰਕਟਾਂ ਦੇ ਉੱਪਰ ਕਾਬੂ ਪਾ ਕੇ ਆਪਣੀ ਉਮੀਦਵਾਰਾਂ ਨੂੰ ਐਲਾਨ ਕੇ ਇਸ ਪੱਖੋਂ ਸੁਰਖਰੂ ਹੋ ਕੇ ਹੁਣ ਅੱਗੇ ਨੂੰ ਵੱਧਦੇ ਨੇ, ਇਹ ਦੇਖਣ ਵਾਲੀ ਗੱਲ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਏਗੀ।
ਹੂੰ ਬਿਲਕੁਲ ਡਾਕਟਰ ਸਾਹਿਬ, ਬਿਲਕੁਲ।
ਪਿੰਡ
ਸ਼ੁਰੂਆਤੀ ਦੌਰ ਦੇ ਵਿੱਚ ਇਹ ਜ਼ਰੂਰ ਐਤਕੀ ਗੱਲ ਸਾਹਮਣੇ ਆ ਰਹੀ ਹੈ, ਇੱਕ ਆਵਾਜ਼ ਉੱਠਣ ਲੱਗੀ ਹੈ ਕਿ Punjab ਦੇ ਵਿੱਚ ਮੁਕਾਬਲੇ ਬਹੁ ਕੋਨੇ ਹੋਣਗੇ, ਚੌ ਕੋਨੇ ਹੋਣਗੇ। ਖੈਰ, ਅੱਗੇ ਵੇਖਣ ਵਾਲੀ ਗੱਲ ਹੈ। ਡਾਕਟਰ ਸਾਹਿਬ, ਤੁਸੀਂ ਅੱਜ ਦੇ ਸਾਰੇ ਇਹ ਹਾਲਾਤ ਕਿਵੇਂ ਮੋੜ ਖਾਧਾ, ਖਾਸ ਕਰਕੇ ਅਕਾਲੀ ਸਿਆਸਤ ਨੇ, ਅਕਾਲੀ ਸਿਆਸਤ ਦੇ ਇਰਦ ਗਿਰਦ ਜਿਹੜੀਆਂ ਹੋਰ ਸਿਆਸੀ ਚੁਣੌਤੀਆਂ ਨੇ ਜਾਂ ਫਾਇਦੇ, ਬੜੇ ਵਿਸਤਾਰ ਨਾਲ ਤੁਸੀਂ ਚੈਨਲ e-Mission Punjabi ਨਾਲ ਸਾਂਝੇ ਕੀਤੇ, ਆਪਣਾ ਵੱਡਮੁੱਲਾ ਸਮਾਂ ਦਿੱਤਾ। ਸੋ ਡਾਕਟਰ ਸਾਹਿਬ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ।
e-Mission Punjabi.